ਹਾਂ ਵੀ ਚਾੜ ਲਿਆ ਪਤੰਗ? ਹੈਂ, ਚਾੜ ਲਾ ਬਸੰਤ ਅੱਜ। ਹੈਂ ਅਨੂਰ, ਚਾੜ, ਕੁਛ ਨੀ ਹੁੰਦਾ, ਚੱਲ। ਕੀ ਹੋ ਗਿਆ? ਰਾਤ ਤਾਂ ਤੂੰ ਲੈ ਕੇ ਆਇਆ ਡੋਰ ਵੀ ਪਤੰਗ ਵੀ। ਹੈਂ, ਚਲੋ ਚਾੜ ਦੇ, ਕੁਛ ਨੀ ਹੁੰਦਾ। ਹੈਂ, ਚੜਦਾ ਨਹੀਂ? ਚੜ੍ਹ ਦੇ, ਚੜ੍ਹ ਦੇ। ਆ ਬਸੰਤ ਦਾ ਮਨਾ, ਕੁਛ ਨਹੀਂ ਹੁੰਦਾ, ਚੜ੍ਹਦੇ ਚੜ੍ਹਦੇ ਮੀਂਹ 'ਚ। ਲਓ ਜੀ, ਰਾਤ ਲੈ ਕੇ ਆਏ ਜੀ ਪਤੰਗ, ਅੱਜ ਮੀਂਹ ਆ ਗਿਆ। ਇਹਨੂੰ ਕਿਹਾ ਸੀ ਗੱਲ ਵੀ ਦੇਖ ਲੈ ਮੀਂਹ ਆਉਣਾ, ਵੀ ਤੇ ਰਹਿਣ ਦੇ, ਨਾ ਲੈ ਕੇ ਆ ਡੋਰ। ਚੜ੍ਹ ਹੁਣ, ਉਹ ਕਰਤਾ ਗਿੱਲਾ। ਦੇਖੋ ਇਹਦੇ ਪਤੰਗ। ਹਾਂ ਦੇਖ, ਇੱਕ ਡੋਰ ਉਧਰ ਲਈ ਫਿਰਦਾ, ਇੱਕ ਆਹ ਸੀ, ਇੱਕ ਆਹ ਡੋਰ ਆਈ। ਦੇਖੋ ਨਵੀਂ ਲੈ ਕੇ ਆਇਆ ਰਾਤ। ਹੂੰ ਆਹਾ ਹਾ, ਕਹਿੰਦਾ ਕੱਲ ਨੂੰ ਚਾੜਾਂਗੇ ਬਸੰਤ ਤੇ, ਹੈਂ ਬਸੰਤ ਪੰਚਮੀ ਮਨਾਵਾਂਗੇ। ਮਨਾਓ, ਚਲੋ ਹੁਣ ਬਾਹਰ ਚਲੋ, ਬਾਹਰ ਬਾਹਰ। ਓ ਚਲ, ਕੀ ਗੱਲ ਆ, ਹੁਣ ਅੰਦਰ ਵੜ ਵੜ ਬੈਠਦੇ ਹੋ? ਤੇ ਆਹ ਪਏ ਨੇ ਪਤੰਗ ਇਹਦੇ, ਇੰਨੇ ਪਤੰਗ ਪਏ ਨੇ, ਵੀਹ ਪਤੰਗ ਨੇ ਇਹਦੇ, ਵੀਹ ਪੱਚੀ ਰਾਤ ਲੈ ਕੇ ਆਏ ਜਿਹੜੇ। ਆਹ ਦੇਖ, ਆਹਾ ਹਾ, ਆਹ ਪਏ ਨੇ ਇਹਦੇ। ਦੇਖ, ਚਾੜ ਹੁਣ ਕਰਾ ਦੇ ਸਾਰਿਆਂ ਦੇ ਬੰਦ। ਲਓ ਜੀ, ਕਹਿੰਦੇ ਬਸੰਤ ਮਨਾਵਾਂਗੇ, ਡੀਜੇ ਡੂਜੇ ਸਭ ਬੰਦ ਕਰਤੇ। ਉਹ ਪਰਮਾਤਮਾ ਦੇ ਅੱਗੇ ਕੀ ਕਿਹਦੀ ਚੱਲਦੀ ਆ ਦੱਸੋ। ਹੂੰ ਪੱਥਰਾ ਚਲਾ ਚਾੜ ਦੇ ਹੁਣ ਪਤੰਗ। ਇਹ ਮੀਂਹ ਨਹੀਂ ਹਟ ਰਿਹਾ ਅੱਜ, ਸਾਰਾ ਦਿਨ ਹੋ ਗਿਆ। ਆਹਾ, ਫੇਰ ਆ ਗਿਆ ਜੀ ਮੀਂਹ। ਗਿੱਲੇ ਹੋਏ ਨੇ। ਅੱਛਾ, ਪਤੰਗ ਹੂੰ ਗਿੱਲੇ ਤਾਂ ਨਹੀਂ ਹੋਣ ਦਿੰਦੇ, ਕੁਛ ਨਹੀਂ ਹੁੰਦਾ, ਰੋਕ ਦਿੰਦੇ ਆਪਾਂ ਮੀਂਹ ਨੂੰ। ਹੈਂ, ਮੀਂਹ ਤਾਂ ਰੁਕ ਜਾਊ, ਕੁਛ ਨਹੀਂ ਹੁੰਦਾ।